ਮੈਂ ਇੱਕ stockmarket ਟਰੇਡਰ ਹਾਂ ਤੇ 9 ਵਜੇ ਲੈਪਟਾਪ ਤੇ ਮੋਬਾਈਲ ਲੈ ਕੇ ਮੈਂ ਆਫਿਸ ਪਹੁੰਚ ਚੁੱਕਿਆ। ਮਾਰਕੀਟ ਗੈਪ ਅਪ ਓਪਨ ਹੋਈ ਆ ਤੇ ਆਪਾਂ ਇਹ ਨਾਲ ਪੋਜੀਸ਼ਨ ਬਣਾ ਲਈ ਆ। ਦੋਨੋਂ ਪਾਸੇ ਕਾਲ ਤੇ ਪੁੱਟ ਇੱਕ ਸੈੱਲ ਕਰਤੀ ਆ। ਇਸ ਨਾਲ ਆਪਣੀ ਮੀਟਿੰਗ ਵੀ ਸ਼ੁਰੂ ਹੋ ਗਈ, ਜਿੱਥੇ ਸਾਰੇ ਟਰੇਡਰ ਬਹਿ ਕੇ ਇਕੱਠੇ ਟ੍ਰੇਡਿੰਗ ਕਰਦੇ ਆ। ਟਾਈਮ 11 ਵੱਜ ਚੁੱਕੇ ਆ ਤੇ ਮਾਰਕੀਟ ਇੱਕ ਰੇਂਜ 'ਚ ਫਸ ਚੁੱਕੀ ਆ ਤੇ ਅੱਜ ਇੰਡੀਆ ਤੇ ਆਸਟ੍ਰੇਲੀਆ ਦਾ ਮੈਚ ਵੀ ਆ, ਨਾਲ ਆਪਾਂ ਮੈਚ ਦੇਖ ਰਹੇ ਆ ਤੇ ਨਾਲੇ ਮਾਰਕੀਟ ਟ੍ਰੇਡ ਕਰ ਰਹੇ ਆ। 2 ਵੱਜ ਗਏ ਆ ਤੇ ਮਾਰਕੀਟ ਕਾਫੀ ਵੱਡਾ ਅੱਜ ਦੇਖਿਆ ਸੀ ਆਪਾਂ ਸੁਬਾਹ ਵੀ ਗੈਪ ਅਪ ਹੋਈ ਆ ਤੇ ਉਸ ਤੋਂ ਬਾਅਦ ਹੁਣ ਜੋ ਰੇਂਜ ਬਣਾਈ ਸੀ ਉਹ ਬ੍ਰੇਕ ਹੋ ਗਈ ਆ ਤੇ ਹੁਣ ਮੈਂ ਕਾਲ ਸਾਈਡ ਥੋੜਾ ਅਗਰੈਸਿਵ ਆਉਂਗਾ ਤੇ ਆਪਣਾ ਜੋ profit ਚੱਲ ਰਿਹਾ ਹੈਗਾ ਉਹ ਵੀ ਦੇਖ ਲਓ, 10,000 ਹੋ ਗਿਆ, 10,500 ਤੇ 14-15,000 ਤੱਕ ਆਪਾਂ ਐਂਡ ਤੇ ਲੈ ਜਾਂਗੇ ਇਹਨੂੰ ਖਿੱਚ ਕੇ। ਬਾਕੀ ਕਰਦੇ ਹਾਂ ਅੱਗੇ ਅਪਡੇਟ। ਪ੍ਰਾਈਜ਼ ਐਕਸ਼ਨ ਕਿਉਂ ਜ਼ਰੂਰੀ ਹੁੰਦਾ, ਆਪਾਂ ਪਹਿਲਾਂ ਗੱਲ ਕੀਤੀ ਸੀਗੀ, ਮਾਰਕੀਟ ਵਿੱਚ ਬ੍ਰੇਕਡਾਊਨ ਆਇਆ ਸੀਗਾ, ਉਸ ਤੋਂ ਬਾਅਦ ਦੇਖੋ ਕਾਫੀ ਥੱਲੇ ਚਲੀ ਗਈ ਆ। ਬਟ ਆਪਸ਼ਨ ਸੈਲਰ ਦੇ ਲਈ ਜੋ ਆਹ ਸਪਾਈਕ ਆਇਆ ਨਾ, ਇੱਥੇ ਕਾਲ ਦੇ ਪ੍ਰਾਈਸ ਆਲਮੋਸਟ 3x ਹੋ ਗਏ ਸੀਗੇ। ਆਪਾਂ ਇਸ ਦੇ ਬਾਵਜੂਦ 3x ਹੋਣ ਦੇ ਬਾਵਜੂਦ ਆਪਾਂ ਕਾਫੀ ਚੰਗੀ ਐਡਜਸਟਮੈਂਟ ਕੀਤੀ ਆ। ਕਾਲ ਕੋ ਸਪੋਟ ਨੂੰ ਅਗਰੈਸਿਵ ਲੈ ਕੇ ਆਂਦਾ ਸੀਗਾ, ਇਹਦੇ ਬਾਵਜੂਦ ਆਪਾਂ 13,000 ਤੇ ਡੇ ਐਂਡ ਕੀਤਾਗਾ। ਤੇ ਨਾਲ ਹੀ ਆਪਣੇ ਕੋਲੇ ਕੁਝ ਕਾਲ ਸੈੱਲ ਪੋਜੀਸ਼ਨ ਆ ਗਈ ਜੋ ਕੱਲ ਦੇ ਲਈ ਆ nifty ਦੇ ਵਿੱਚ, ਜੋ ਕਿ ਮਾਰਕੀਟ ਨੇ ਪ੍ਰਾਈਸ ਐਕਸ਼ਨ ਦੇ ਹਿਸਾਬ ਨਾਲ ਨੀਚੇ ਗਈ ਆ ਤੇ ਇਹ ਨਾਲ ਡਾਊਨ trend ਹੀ ਪ੍ਰੋਡਕਟ ਹੋਇਆਗਾ। ਤੇ ਮਿਲਦੇ ਆ ਕੱਲ ਵਾਲੇ ਵਲੌਗ ਦੇ ਵਿੱਚ। ਚੈਨਲ ਨੂੰ ਲਾਈਕ ਤੇ share ਜ਼ਰੂਰ ਕਰ ਦਿਓ। ਧੰਨਵਾਦ ਜੀ।